ਸੀਵੀਐਚ ਕਲਾਨੌਰ ਵਿਖੇ ਨਾ ਜਦੋਂ ਵੀ ਇਹ ਭਾਜੀ ਹੋਣੀ ਸਾਡੇ ਕੋਲ ਆਏ ਨੇ, ਮਤਲਬ ਮਹਿਰ ਨਹੀਂ ਸੀਗੇ, ਆਪਣੇ ਪੰਜਾਬੀ ਭਰਾ, ਉਹਨਾਂ ਨੇ ਆ ਕੇ ਦਿੱਤੀ ਜਾਣਕਾਰੀ ਕਿ ਇਸ ਪਿੰਡ ਤੇ ਅਹ, ਜਿਹੜੇ ਆ ਉਹ ਗੁਜਰਾਂ ਦੇ ਜਾਨਵਰ ਜਿਹੜੇ ਆ ਉਹ ਮਰਦੇ ਪਏ ਨੇ। ਅਸੀਂ ਉਸੇ ਵੇਲੇ ਆ ਕੇ ਨਾਲ ਆਪਣੇ ਇੱਕ ਐਟਰੋਪਿਨ ਤੇ ਮਿਥਿਲੀਨ ਬਲੂ ਸਾਡੇ ਕੋਲ ਸੋਲੂਸ਼ਨ ਪਿਆ ਸੀ, ਆਪਾਂ ਨਾਲ ਲੈ ਆਏ, ਕਿਉਂਕਿ ਜੋ ਵੀ ਇਹਨਾਂ ਨੇ ਸਾਨੂੰ ਹਿਸਟਰੀ ਦਿੱਤੀ ਹੈ ਕਿ ਚਰੀ ਦੀ ਇਹਨਾਂ ਨੇ ਉੱਥੋਂ ਚਾਰਾ ਕਰਵਾਇਆ ਤਾਂ ਚਰੀ ਜਿਹੜੀ ਉਹ ਖਾ ਲਈ ਸਾਰੇ ਡੰਗਰਾਂ ਨੇ। ਅਸੀਂ ਸਾਇਨਾਈਡ ਪੋਇਜ਼ਨਿੰਗ ਦਾ ਡਾਇਗਨੋਸਿਸ ਲੈਂਦੇ ਹੋਏ ਸਨੈਪਸ਼ਾਟ ਆਪਾਂ ਆ ਕੇ ਫਸਟ ਏਡ ਟ੍ਰੀਟਮੈਂਟ ਜਿਹੜਾ ਉਹਨੂੰ ਦਿੱਤਾ, ਨਾਲ ਆਪਾਂ ਨਾਰਮਲ ਸਲਾਈਨ ਦੀ ਫਲੂਇਡ ਥੈਰੇਪੀ ਇਹਦੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਮੈਡੀਸਨ ਲਿਖਵਾ ਕੇ, ਉਹ ਸਾਰੀ ਮੈਡੀਸਨ ਮੰਗਵਾ ਕੇ ਸਾਰੇ ਨੂੰ ਆਪਾਂ ਮਿਥਿਲੀਨ ਬਲੂ ਤੇ ਜਿਹੜੀ ਐਟਰੋਪੀਨ ਆ ਬਣਦੀ ਡੋਜ਼ ਨਾਲ ਨਾਰਮਲ ਸਲਾਈਨ ਸਾਰਿਆਂ ਨੂੰ ਦਿੱਤਾ। ਇਹ ਲਾਉਣ ਤੋਂ ਬਾਅਦ ਜਿਹੜਾ ਵਾ ਉਹ ਕੋਈ ਵੀ ਜਾਨਵਰ ਜਿਹੜਾ ਉਹਦੀ ਮੌਤ ਨਹੀਂ ਹੋਈ। ਉਸ ਤੋਂ ਪਹਿਲਾਂ ਜਿਹੜੀਆਂ ਮੌਤਾਂ ਸੀਗੀਆਂ ਉਹ ਪੰਜ ਸੱਤ ਜਾਨਵਰਾਂ ਦੀ ਹੋਈਆਂ। ਟੋਟਲ ਕੋਈ ਪੰਦਰਾਂ ਸੋਲਾਂ ਜਾਨਵਰ ਸੀਗੇ ਜਿਹੜੇ ਉਹ ਬਿਮਾਰ ਸੀਗੇ ਜ਼ਿਆਦਾ। ਉਦਾਂ ਕੁੱਲ ਪੱਚੀ ਜਾਨਵਰਾਂ ਨੂੰ ਇਹ ਚਰਾਣ ਗਏ ਸੀ, ਉਹ ਚ ਪੰਦਰਾਂ ਕੁ ਜਿਹੜਾ ਜਿਨ੍ਹਾਂ ਨੇ ਚਾਰਾ ਜ਼ਿਆਦਾ ਖਾ ਲਿਆ ਸੀ, ਜ਼ਿਆਦਾ ਬਿਮਾਰ ਹੋਏ, ਉਹਨਾਂ ਚੋਂ ਛੇ ਸੱਤ ਜਾਨਵਰਾਂ ਦੀ ਮੌਤ ਹੋ ਚੁੱਕੀ ਸੀ। ਉਸ ਤੋਂ ਬਾਅਦ ਟ੍ਰੀਟਮੈਂਟ ਕਰਨ ਤੋਂ ਬਾਅਦ ਜਿੰਨੇ ਜਾਨਵਰ ਸੀ ਉਹ ਸਾਰੇ ਮੌਕੇ ਤੇ, ਕਿਉਂਕਿ ਟਾਈਮ ਤੇ ਟ੍ਰੀਟਮੈਂਟ ਹੋ ਗਿਆ, ਉਹ ਸਾਰੇ ਹੁਣ ਜਿਹੜੇ ਉਹ ਤੰਦਰੁਸਤ ਨੇ।
ਅਸੀਂ ਨਾ ਸਵੇਰੇ ਗਏ ਹਾਂ ਡੰਗਰ ਚਾਰਨ ਇੱਧਰ ਪਿੰਡੀ ਸੈਦਾਂ ਨੂੰ, ਤੇ ਮੈਂ ਰਾਹ ਚ ਉਧਰ ਆਉਂਦੇ ਇਹਨਾਂ ਨੇ ਪੰਗਰਾਜ ਦਾ ਵਿਚਾਰਨ। ਸਵੇਰੇ ਗਏ ਸੀ ਨੌ ਕੁ ਵਜੇ ਤੇ ਵਾਪਸ ਆਉਂਦੇ ਰਹੇ ਪੰਗਰਾਜ ਚਾਰੀ ਤੇ ਉਹ ਡੰਗਰਾਂ ਨੂੰ ਚੜ ਗਈ ਜੀ, ਤੇ ਛੇ ਪਹਿਲਾਂ ਮਰ ਗਏ ਤੇ ਕੈਬ ਡੈਮੇਜ ਹੋ ਗਿਆ ਜਿਹੜਾ ਸੱਤਵਾਂ ਸੀ। ਮੈਂ ਸਾਰੇ ਟੋਟਲ ਕਿੰਨੇ ਗਏ ਸੀ? ਮੈਂ ਪੰਜੀ ਤੀਹ ਡੰਗਰ ਹੈਗੇ ਸੀ ਮੇਰੇ ਤੇ ਤਿੰਨ ਮੇਰੇ ਮਤਲਬ ਭਾਈਆ ਲੱਗਦਾ, ਤਿੰਨ ਉਹਦੇ ਸੀ। ਹਾਂਜੀ, ਤਿੰਨ ਮਤਲਬ ਸ- ਸੱਤ ਨਾਲ ਦੇ ਮਰ ਗਏ ਆਪਣੇ। ਹਾਂਜੀ, ਟ੍ਰੀਟਮੈਂਟ ਪੂਰਾ ਕੀਤਾ ਵਿਚਾਰਿਆਂ ਨੇ। ਉਹ ਜਦੋਂ ਫੋਨ ਕੀਤਾ ਪੰਜ ਮਿੰਟ ਬਾਅਦ ਉਸੇ ਵੇਲੇ ਆ ਗਏ ਸੀ। ਉਹ ਮਤਲਬ ਕਿ ਛੇ ਤੇ ਸੱਤ ਤੇ ਮਰ ਗਏ ਨੇ ਆਪਣੇ, ਛੇ ਸੱਤ ਹੋਰ ਡੈਮੇਜ ਹੋਏ ਸੀ, ਮਤਲਬ ਬਿਲਕੁਲ ਡੈਮੇਜ ਹੋ ਗਏ ਨੇ ਛੇ ਛੇ ਬਿਲਕੁਲ, ਮਤਲਬ ਉਦੋਂ ਸੀਰੀਅਸ ਸੀ, ਮਤਲਬ ਉਹ ਫਰਕ ਜ਼ਿਆਦਾ ਹੁਣ ਪਹਿਲੇ ਨਾਲੋਂ। ਮਤਲਬ ਆਹ ਦੁੱਧ ਵਿੱਚ ਤਿੰਨ ਚਾਰ ਮਹੀਨੇ ਦੁੱਧ ਦਾਰੂ ਵੀ, ਬਾਕੀ ਦੂਜੀਆਂ ਸੀ ਵਿੱਚ ਥੂਣ ਵਾਲੇ ਸੀ। ਨੁਕਸਾਨ ਹੁਣ ਵੇਖ ਲਓ, ਮਤਲਬ ਛੇ ਸੱਤ ਨਾਲ ਗਏ ਸੀ। ਕੀ ਮੈਂ- ਮਤਲਬ ਪੱਠੇ ਚੁਗੇ ਆ ਤੇ ਉਹਨਾਂ ਦੇ ਵਿੱਚ ਜਿੱਦਾਂ ਮਤਲਬ ਕਿ ਆਉੜੇ ਪੱਠੇ ਹੁੰਦੇ ਨੇ, ਉਹੀ ਮਤਲਬ ਮਾੜੇ ਲੱਗ ਗਏ ਨੇ ਅ- ਉਹਨਾਂ ਨਾਲ ਫਰੇਮਾਂ ਕਰਕੇ।
ਉਹ ਬੱਚਾ ਇੱਕ ਲੈ ਕੇ ਸਵੇਰੇ ਡੰਗਰਾਂ ਨੂੰ ਗਿਆ ਸੀ, ਉਹਨੇ ਡੰਗਰਾਂ ਨੇ ਕਿਤੇ ਚਰੀ ਚੁਰੀ ਖਾ ਲਈ ਹੈ ਤੇ ਡੰਗਰਾਂ ਨੂੰ ਚਰੀ ਚੁਰੀ ਚਾ- ਖਾਣ ਦੇ ਨਾਲ ਉਹ ਚੜ ਗਈ ਹੈ ਤੇ ਯਾਰ ਡੰਗਰ ਮਤਲਬ ਪੰਜ ਸੱਤ ਮਰ ਗਏ ਆ, ਮਤਲਬ ਕੋਈ ਤਿੰਨ ਚਾਰ ਲੱਖ ਦਾ ਨੁਕਸਾਨ ਹੋ ਗਿਆ ਵਾ। ਤੇ ਵਿਚਾਰਾ ਗਰੀਬ ਹੈ ਵਿਚਾਰਾ, ਤੇ ਉਹਦੀ ਯਾਰ ਮਦਦ ਕੀਤੀ ਜਾਵੇ। ਡਾਕਟਰਾਂ ਵਿਚਾਰਿਆਂ ਨੇ ਵੀ ਬੜੀ ਹੈਲਪ ਕੀਤੀ ਹੈ, ਬਾਕੀ ਆਪਣੇ ਜ਼ਿਮੀਂਦਾਰ ਭਰਾਵਾਂ ਨੇ ਵੀ ਬਹੁਤ ਮਦਦ ਕੀਤੀ ਹੈ, ਪਾਣੀ ਪੂਣੀ ਪਿਆਲਾ ਵਾ, ਬਹੁਤ ਹੈਲਪ ਕੀਤੀ ਸਾਡੇ ਨਾਲ, ਬਹੁਤ ਮਦਦ ਕੀਤੀ ਹੈ। ਹੈ ਵਿਚਾਰਾ ਗਰੀਬ ਹੈ, ਉਹਦੀ ਮਤਲਬ ਸਰਕਾਰ ਦੇ ਵੱਲੋਂ ਬਹੁਤ ਮਦਦ ਕੀਤੀ ਜਾਵੇ।